ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਆਪਾਂ ਸੰਡੇ ਨੂੰ ਲਾਈਵ ਜਿਹੜਾ ਆਪਾਂ ਆਉਂਦੇ ਹੁੰਦੇ ਆ, ਆਪਾਂ 8 ਵਜੇ ਦੇ ਕਰੀਬ ਆਪਾਂ ਲਾਈਵ ਆਉਂਦੇ ਹੁੰਦੇ ਆ ਤੇ ਅੱਜ ਆਪਾਂ 7:20 ਦੇ ਉੱਤੇ ਆਪਾਂ ਲਾਈਵ ਆ ਗਏ ਆ, ਕਿਉਂਕਿ ਮੈਂ ਅੱਜ ਥੱਕਿਆ ਹੋਇਆ ਬਹੁਤ ਜ਼ਿਆਦਾ, ਨੀਂਦ ਆ ਰਹੀ ਹੈ, ਰੈਸਟ ਕਰਨੀ ਵੀ ਜ਼ਰੂਰੀ ਆ। ਤੇ ਆਪਾਂ ਦੋ ਚਾਰ ਗੱਲਾਂ ਨੇ ਜਿਹੜੇ ਤੁਹਾਡੇ ਸਵਾਲ ਨੇ ਹਨਾ, ਆਪਾਂ ਉਹ ਕਲੀਅਰ ਕਰਾਂਗੇ। ਤੇ ਬਾਕੀ ਤੁਹਾਡਾ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਹੋਇਆ ਫਿਟਨੈਸ ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤਾਂ ਤੁਸੀਂ ਮੇਰੇ ਨਾਲ ਹੁਣ ਲਾਈਵ ਦੇ ਉੱਤੇ ਜੁੜ ਸਕਦੇ ਹੋ। ਕੋਈ ਵੀ ਤੁਹਾਡਾ ਸਵਾਲ ਆ ਭਾਰ ਨੂੰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤੁਹਾਡਾ ਭਾਰ ਕਿਉਂ ਨਹੀਂ ਘਟਦਾ ਪਿਆ, ਇੱਕ ਥਾਂ 'ਤੇ ਆ ਕੇ ਜੇ ਰੁਕ ਗਿਆ ਵਾ ਹੈ ਨਾ, ਮਤਲਬ ਵੀ ਉਹ ਸਾਰੀਆਂ ਚੀਜ਼ਾਂ, ਮਤਲਬ ਜੇ ਕੋਈ ਡਾਊਟ ਆ ਤਾਂ ਤੁਸੀਂ ਮੇਰੇ ਨਾਲ ਹੁਣ ਲਾਈਵ ਦੇ ਉੱਤੇ ਜੁੜ ਸਕਦੇ ਹੋ। ਆਪਣਾ ਜਿਹੜਾ ਲਾਈਵ ਹੋਊਗਾ 10 ਤੋਂ 12 ਮਿੰਟ ਦਾ ਆਪਣਾ ਲਾਈਵ ਹੋਊਗਾ ਜੀ, ਠੀਕ ਹੈ ਜੀ। ਆਪਾਂ ਇਸ ਤੋਂ ਜ਼ਿਆਦਾ ਲਾਈਵ ਆ ਜਿਹੜਾ ਆਪਾਂ ਨਹੀਂ ਕਰਾਂਗੇ। ਪ੍ਰਕਾਸ਼ ਕੌਰ ਜੀ, ਹਾਈ। ਹਾਂਜੀ ਪ੍ਰਕਾਸ਼ ਕੌਰ ਜੀ, ਅਗਰ ਤੁਹਾਡਾ ਕੋਈ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਫਿਰ ਆਪਾਂ ਗੱਲ ਕਰਾਂਗੇ। 5 ਮਿੰਟ ਆਪਾਂ ਨਾ ਉਹਦੇ 'ਤੇ ਚਰਚਾ ਕਰਾਂਗੇ ਵੀ ਤੁਹਾਡਾ ਜਿਹੜਾ ਭਾਰ ਆ ਕਿਉਂ ਨਹੀਂ ਘਟਦਾ ਪਿਆ, ਤੁਹਾਡਾ ਭਾਰ ਵੱਧਦਾ ਕਿਉਂ ਆ, ਹੈ ਨਾ। ਤੇ 4-5 ਮਿੰਟ ਆਪਾਂ ਉਸ 'ਤੇ ਟੋਪਿਕ 'ਤੇ ਆਪਾਂ ਗੱਲ ਕਰਾਂਗੇ ਤੇ ਬਾਕੀ 4-5 ਮਿੰਟ ਜਿਹੜੇ ਉਹ ਆਪਾਂ ਤੁਹਾਡੇ ਸਵਾਲ ਹੋਣਗੇ ਤੁਹਾਡੇ ਕੋਈ ਵੀ ਫਿਟਨੈਸ ਨੂੰ ਲੈ ਕੇ, ਤੇ ਆਪਾਂ ਉਹਦੇ 'ਤੇ ਆਪਾਂ ਗੱਲਬਾਤ ਕਰਾਂਗੇ ਲਾਈਵ, ਹੈ ਨਾ। ਬਾਕੀ ਡਾਇਟ ਪਲਾਨ ਵਗੈਰਾ ਹੋ ਗਿਆ ਜਾਂ ਕੁਛ ਹੋ ਗਿਆ, ਉਹਦੇ 'ਤੇ ਆਪਾਂ ਗੱਲ ਆ ਜਿਹੜੀ ਆਪਾਂ ਚਰਚਾ ਜਿਹੜੀ ਜੀ ਆਪਾਂ ਕਰਾਂਗੇ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਪਹਿਲਾਂ ਪੁੱਛ ਸਕਦੇ ਹੋ, ਕਲੀਅਰ ਕਰ ਸਕਦੇ ਹੋ। ਤੇ ਬਾਕੀ ਨਹੀਂ ਤਾਂ ਫਿਰ ਆਪਾਂ ਜਿਹੜੇ ਆਪਣੇ ਸਵਾਲ ਆ ਆਪਣੇ, ਹੈ ਨਾ, ਜਿਹਦੇ 'ਤੇ ਆਪਾਂ ਚਰਚਾ ਕਰਨੀ ਆ, ਆਪਾਂ ਉਹ 'ਤੇ ਚਰਚਾ ਕਰਦੇ ਹਾਂ। ਸੋ ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਜਿਹੜਾ ਤੁਹਾਡਾ ਭਾਰ ਆ ਨਾ, ਉਹ ਕਿਉਂ ਨਹੀਂ ਘਟਦਾ ਹੈਗਾ, ਤੁਹਾਡਾ ਭਾਰ ਵੱਧਦਾ ਕਿਉਂ ਆ। ਦੇਖੋ ਭਾਰ ਘਟਦਾ ਕਿੱਦਾਂ ਵਾ, ਇਹਦੇ 5 ਰੀਜ਼ਨ ਨੇ ਭਾਰ ਵਧਣ ਦੇ ਉੱਤੇ। ਇਹਦੇ 'ਤੇ ਮੈਂ ਨਾ ਇੱਕ ਪ੍ਰੋਪਰਲੀ ਵੀਡੀਓ ਬਣਾਈ ਆ ਵੀ ਜਿਹੜਾ ਤੁਹਾਡਾ ਭਾਰ ਆ ਉਹ ਵੱਧਦਾ ਕਿਉਂ ਆ, 5 ਰੀਜ਼ਨ ਆ ਉਹਦੇ ਤੁਹਾਡਾ ਭਾਰ ਵਧਣ ਦੇ। ਤੇ ਉਹਦੇ 'ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਆ ਮੈਂ ਅੱਜ ਵੀ ਤੁਹਾਡਾ ਭਾਰ ਵੱਧਦਾ ਕਿਉਂ ਆ, ਤੇ ਉਹ ਵੀਡੀਓ ਬਹੁਤ ਛੇਤੀ ਹੈ ਜਿਹੜੀ ਮੈਂ YouTube ਦੇ ਉੱਤੇ ਅਪਲੋਡ ਕਰਾਂਗਾ। ਤੁਸੀਂ ਮੇਰੀ ਉਹ ਵੀਡੀਓ ਜ਼ਰੂਰ ਦੇਖਿਓ। ਜਦੋਂ ਤੁਸੀਂ ਮੇਰੀ ਵੀਡੀਓ ਦੇਖ ਲਓਗੇ ਨਾ, ਤੁਹਾਡੇ ਮਨ ਦੇ ਵਿੱਚ ਜਿੰਨੇ ਵੀ ਡਾਊਟ ਆ, ਜਿੰਨੇ ਵੀ ਸਵਾਲ ਆ, ਉਹ ਤਕਰੀਬਨ ਕਲੀਅਰ ਹੋ ਜਾਣਗੇ ਵੀ ਤੁਹਾਡਾ ਜਿਹੜਾ ਭਾਰ ਆ ਉਹ ਕਿਉਂ ਵੱਧਦਾ ਵਾ, ਠੀਕ ਹੈ ਜੀ। ਜੇ ਤੁਸੀਂ ਉਹ ਗੱਲਾਂ 'ਤੇ ਅਮਲ ਵੀ ਕਰੋਗੇ ਫਿਰ ਸ਼ਾਇਦ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਵਧੇਗਾ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਜਿਹੜਾ ਤੁਹਾਡਾ ਭਾਰ ਵੱਧਦਾ ਪਤਾ ਕਿਉਂ ਆ, ਕਈਆਂ ਦਾ ਨਾ ਮੇਰੇ ਭੈਣ ਭਰਾਵਾਂ ਦਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋਅ ਹੋ ਜਾਂਦਾ ਬਹੁਤ ਜ਼ਿਆਦਾ, ਜਿਹਦੇ ਕਰਕੇ ਤੁਹਾਡੀ ਕੈਲਰੀਜ਼ ਆ ਉਹ ਜ਼ਿਆਦਾ ਬਰਨ ਨਹੀਂ ਹੁੰਦੀਆਂ ਹੈਗੀਆਂ। ਜਿੰਨੀ ਜ਼ਿਆਦਾ ਤੁਹਾਡੀ ਕੈਲਰੀਜ਼ ਬਰਨ ਹੋਣਗੀਆਂ, ਉਨਾ ਛੇਤੀ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ। ਤੇ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਕਈਆਂ ਦਾ ਬਹੁਤ ਜ਼ਿਆਦਾ ਸਲੋਅ ਹੋ ਜਾਂਦਾ ਵਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੇ ਕੋਲ ਡਾਇਟ ਪਲਾਨ ਬਣਾਉਂਦੇ ਨੇ ਤੇ ਉਹਨਾਂ ਦਾ weight ਜਿਹੜਾ 75 ਕਿੱਲੋ ਤੋਂ ਜ਼ਿਆਦਾ ਹੀ ਆ, ਕਿਸੇ ਦਾ 78 ਆ, 80, 82, 85, 90, ਡੇਢ ਡੇਢ ਕੁਆਂਟਲ ਤੱਕ ਵੀ ਭਾਰ ਆ ਉਹਨਾਂ ਦੇ। ਉਹਨਾਂ ਦਾ ਭਾਰ ਤਾਂ ਨਹੀਂ ਘਟਦਾ ਹੈਗਾ, ਉਹਨਾਂ ਦਾ ਮੇਨ ਕਾਰਨ ਇਹੀ ਆ, ਉਹਨਾਂ ਦਾ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋ ਜਾਂਦਾ ਵਾ, ਹੈ ਨਾ। ਤੇ ਉਹ ਕਈ ਕਹਿੰਦੇ ਸਾਡਾ ਲੀਵਰ ਆ ਜਿਹੜਾ ਉਹ ਵੀ ਫੈਟੀ ਆ ਜੀ, ਵੀ ਇਹਨੂੰ ਅਸੀਂ ਕਿਵੇਂ ਠੀਕ ਕਰੀਏ, ਸਾਡਾ ਭਾਰ ਕਿਵੇਂ ਘਟੂਗਾ, ਹੈ ਨਾ। ਸੋ ਜਿਹੜੀ ਦੇਖੋ ਮੇਨ ਚੀਜ਼ ਆ ਉਹ ਡਾਈਟ ਹੁੰਦੀ ਆ। ਤੇ ਕਿਉਂਕਿ ਜਦੋਂ ਅਸੀਂ ਆਪਣੇ ਮੈਟਾਬੋਲਿਜ਼ਮ ਨੂੰ ਬੂਸਟ ਕਰਨਾ ਹੁੰਦਾ, ਮੈਟਾਬੋਲਿਜ਼ਮ ਨੂੰ ਜੇ ਆਪਾਂ ਕਹਿੰਦੇ ਰੀਸਟਾਰਟ ਕਰਨਾ ਹੁੰਦਾ ਵਾ, ਉਹਦੇ ਵਾਸਤੇ ਸਾਨੂੰ ਜਿਹੜੀ ਡਾਈਟ ਆ ਉਹ ਸਾਨੂੰ ਵਧੀਆ ਲੈਣੀ ਪੈਂਦੀ ਆ ਦਿਨ ਦੇ ਵਿੱਚ। ਤੇ ਦਿਨ ਦੇ ਵਿੱਚ ਸਾਨੂੰ ਘੱਟੋ ਘੱਟ 5 ਤੋਂ 6 ਵਾਰੀ ਜਿਹੜੀ ਮੀਲ ਆ ਉਹ ਖਾਣੀ ਪਏਗੀ, ਕਿਉਂਕਿ ਅਸੀਂ ਆਪਣੇ ਮੈਟਾਬੋਲਿਜ਼ਮ ਆ ਜਿਹੜਾ ਸਾਡਾ, ਅਸੀਂ ਉਹਨੂੰ ਬੂਸਟ ਕਰਨਾ ਚਾਹੁੰਦੇ ਹਾਂ। ਸਾਡਾ ਮੈਟਾਬੋਲਿਜ਼ਮ ਤਾਂ ਹੀ ਬੂਸਟ ਹੋਏਗਾ ਜੇ ਅਸੀਂ 2-2, 2.5-2.5 ਘੰਟੇ ਬਾਅਦ ਕੁਛ ਨਾ ਕੁਛ ਅਸੀਂ ਖਾਂਦੇ ਰਵਾਂਗੇ, ਤਾਂ ਜੋ ਉਹਨੂੰ ਪਚਾਉਣ ਲਈ ਮੈਟਾਬੋਲਿਜ਼ਮ ਨੂੰ, ਤੁਹਾਡੀ ਬੋਡੀ ਨੂੰ ਕੰਮ ਕਰਨਾ ਪਵੇ ਤੇ ਫਿਰ ਸਾਡਾ ਮੈਟਾਬੋਲਿਜ਼ਮ ਆ ਜਿਹੜਾ ਇੱਕੋ ਦਮ ਬੂਸਟ ਹੋ ਜੇ, ਉਹਨੇ ਫਿਰ ਕੈਲਰੀਜ਼ ਜਿਹੜੀਆਂ ਤੁਹਾਡੀਆਂ ਘਟਾਈ ਜਾਣੀਆਂ ਨੇ, ਫਿਰ ਤੁਹਾਡਾ ਭਾਰ ਘਟਣਾ ਜਿਹੜਾ ਉਹ ਸ਼ੋਰ ਆ ਵੀ ਤੁਹਾਡਾ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਤੇ ਬਾਕੀ ਮਿੱਠਾ ਵਗੈਰਾ ਦੇ ਉੱਤੇ ਮੈਂ ਵੀਡੀਓ ਬਣਾਈ ਸੀਗੀ, ਮਿੱਠਾ ਤੁਸੀਂ ਬਿਲਕੁਲ ਬੰਦ ਕਰ ਦਿਓ, ਮਿੱਠੇ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਜੀ। ਤੇ ਮਿੱਠਾ ਤੁਹਾਡਾ weight ਵਧਾਉਂਦਾ ਵਾ, ਤਲੀਆਂ ਚੀਜ਼ਾਂ ਤੁਹਾਡਾ weight ਵਧਾਉਂਦੀਆਂ, ਓਇਲੀ ਚੀਜ਼ਾਂ, ਮੈਦਾ ਹੋ ਗਿਆ, ਜੰਕ ਫੂਡ ਹੋ ਗਏ, ਇਹ ਤੁਹਾਡਾ weight ਆ ਜਿਹੜਾ ਵਧਾਉਂਦੀਆਂ ਨੇ, ਹੈ ਨਾ। ਤੇ ਇਹਨਾਂ ਦੀ ਥਾਂ 'ਤੇ ਤੁਸੀਂ ਵੇਸਣ ਚਿੱਲਾ ਖਾ ਸਕਦੇ ਹੋ, ਮੂੰਗ ਦਾਲ ਦਾ ਚਿੱਲਾ ਖਾ ਸਕਦੇ ਹੋ। ਤੇ ਬਾਕੀ ਮੇਰੇ ਭੈਣ ਭਰਾ ਬਹੁਤ ਸਾਰੇ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਨੇ, ਮੈਨੂੰ ਫੋਲੋ ਕਰਦੇ ਨੇ, ਉਹ ਕਹਿੰਦੇ ਕਿ ਵੀਰ ਜੀ ਤੁਸੀਂ ਵਿੱਚ ਰੋਟੀ ਵਗੈਰਾ ਜਿਹੜੀ ਉਹ ਨਹੀਂ ਦੱਸਦੇ ਹੈਗੇ ਵੀ ਅਸੀਂ ਰੋਟੀ ਦੀ ਥਾਂ 'ਤੇ ਕੀ ਖਾਈਏ। ਨਹੀਂ, ਮੈਂ ਰੋਟੀ ਖਾਣ ਤੋਂ ਮਨਾ ਨਹੀਂ ਕਰਦਾ ਹੈਗਾ, ਰੋਟੀ ਤੁਸੀਂ ਖਾ ਸਕਦੇ ਹੋ, ਬਟ ਕਣਕ ਦੀ ਰੋਟੀ ਜਿਹੜੀ ਉਹ ਤੁਸੀਂ ਨਾ ਹੀ ਖਾਓ। ਜੇ ਕਣਕ ਦੀ ਰੋਟੀ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਬਾਜਰਾ ਹੋ ਗਿਆ, ਮੱਕੀ ਹੋ ਗਈ, ਇਹ ਚੀਜ਼ਾਂ ਤੁਸੀਂ ਦਾਣਾ, ਅਨਾਰਦਾਨਾ ਹੋ ਗਿਆ, ਇਹ ਚੀਜ਼ਾਂ ਤੁਸੀਂ ਮਿਕਸ ਕਰ ਸਕਦੇ ਹੋ, ਜਾਂ ਫਿਰ ਅਨਾਰਦਾਨੇ ਦੀ ਥਾਂ 'ਤੇ ਅਨਾਰਦਾਨਾ ਚੂਰਨ ਜਿਹਾ ਵੀ ਹੁੰਦਾ ਵਾ, ਤੇ ਤੁਸੀਂ ਉਹ ਵੀ ਐਡ ਜਿਹੜਾ ਤੁਸੀਂ ਕਰ ਸਕਦੇ ਹੋ, ਸਬਜ਼ੀ ਵਗੈਰਾ ਦੇ ਵਿੱਚ ਖਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆਪਾਂ ਗੱਲ ਕਰਦੇ ਪਏ ਸੀਗੇ ਵੀ ਤੁਸੀਂ ਜਦੋਂ ਤੱਕ 6-7 ਵਾਰ ਤੁਸੀਂ ਦਿਨ ਦੇ ਵਿੱਚ ਖਾਓਗੇ, ਹੈ ਨਾ, ਤੁਹਾਡੇ ਮੈਟਾਬੋਲਿਜ਼ਮ ਕੰਮ ਲੱਗਾ ਰਹੇਗਾ, ਕੈਲਰੀ ਬਰਨ ਕਰਦਾ ਰਹੇਗਾ, ਉਹ ਰੀਸਟਾਰਟ ਹੋ ਜਾਏਗਾ ਤੁਹਾਡਾ ਮੈਟਾਬੋਲਿਜ਼ਮ। ਜਿਵੇਂ ਮੰਨ ਕੇ ਚੱਲੋ, ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ ਤੁਹਾਨੂੰ ਮੈਂ, ਆਪਣੀ ਕੋਈ ਗੱਡੀ ਆ, ਹੈ ਨਾ, ਆਪਾਂ ਉਹਨੂੰ 3 ਤੋਂ 4 ਸਾਲ ਤੱਕ ਚਲਾਇਆ ਨਹੀਂ ਹੈਗਾ, ਸਾਡੀ ਗੱਡੀ ਦੇ ਟਾਇਰ ਜਾਮ ਹੋ ਗਏ, ਠੀਕ ਹੈ ਜੀ। ਤੇ ਪਹਿਲੀ ਗੱਲ ਇੰਜਣ ਆ ਜਿਹੜਾ ਤੇਲ ਨਹੀਂ ਚੱਕਦਾ ਪਿਆ, ਸਪਲਾਈ ਨਹੀਂ ਹੁੰਦੀ ਪਈ, ਹੈ ਨਾ, ਉਹਦੇ ਕਰਕੇ ਮਤਲਬ ਵੀ ਸਾਨੂੰ ਜਿਹੜਾ ਮਤਲਬ ਵੀ ਗੱਡੀ ਦੀ ਸਰਵਿਸ ਵਗੈਰਾ ਜਿਹੜੀ ਸਾਨੂੰ ਕਰਾਉਣੀ ਪੈਂਦੀ ਆ, ਹੈ ਨਾ। ਸੋ ਸਾਡੀ ਬੋਡੀ ਵੀ ਇੱਕ ਮਤਲਬ ਵੀ ਮੰਨ ਕੇ ਚਲੋ ਗੱਡੀ ਆ, ਤੇ ਇਹਨੂੰ ਅਸੀਂ ਮੈਟਾਬੋਲਿਜ਼ਮ ਨੂੰ ਬੂਸਟ ਕਰਨ ਵਾਸਤੇ, ਠੀਕ ਕਰਨ ਵਾਸਤੇ ਸਾਨੂੰ ਜਿਹੜੀ ਮਤਲਬ ਵੀ ਜੇ ਆਪਾਂ ਕਹਿ ਦਈਏ ਡਾਈਟ ਸਾਨੂੰ ਲੈਣੀ ਪਏਗੀ, ਫਿਰ ਸਾਡਾ ਜਿਹੜਾ ਭਾਰ ਆ ਉਹ ਜਿਹੜਾ ਘਟੇਗਾ। ਜਿਹੜੀ ਡਾਈਟ ਆ, ਡਾਈਟ ਸਾਨੂੰ 5 ਤੋਂ 6 ਵਾਰ ਜਿਹੜੀ ਉਹ ਖਾਣੀ ਪਏਗੀ। ਉਹਦੇ ਵਿੱਚ ਤੁਸੀਂ ਮਿੱਠਾ ਨਹੀਂ ਖਾਓਗੇ, ਤਲੀ ਹੋਈ ਚੀਜ਼ ਨਹੀਂ ਖਾਓਗੇ, ਠੀਕ ਹੈ ਜੀ, ਜੰਕ ਫੂਡ ਨਹੀਂ ਖਾਓਗੇ, ਮੈਦਾ ਬਿਲਕੁਲ ਨਹੀਂ ਖਾਓਗੇ। ਜ਼ਿਆਦਾਤਰ ਤੁਸੀਂ ਖਾਣਾ ਕੀ ਆ, ਤੁਸੀਂ ਸੈਲਡ ਵਗੈਰਾ ਜ਼ਿਆਦਾ ਖਾਣਾ ਵਾ, ਠੀਕ ਹੈ ਜੀ, ਜਿਹਦੇ ਵਿੱਚ ਸਾਨੂੰ ਫਾਈਬਰ ਮਿਲ ਸਕੇ। ਨੰਬਰ 2 ਦੇ ਉੱਤੇ ਤੁਸੀਂ ਐਗ ਵਗੈਰਾ ਖਾ ਸਕਦੇ ਹੋ, ਚਿਕਨ ਖਾ ਸਕਦੇ ਹੋ ਬੋਇਲ ਕਰਕੇ, ਜਾਂ ਫਿਰ ਤੁਸੀਂ ਚਿਕਨ ਨਾਲ ਤੁਸੀਂ ਫਿਸ਼ ਖਾ ਸਕਦੇ ਹੋ, ਠੀਕ ਹੈ ਜੀ। ਇਹ ਤਾਂ ਹੈਗਾ ਨੋਨ ਵੈਜ ਵਾਸਤੇ। ਜਿਹੜੇ ਵੈਜੀਟੇਰੀਅਨ ਨੇ, ਉਹ ਵੇਸਣ ਦਾ ਚਿੱਲਾ ਬਣਾ ਕੇ ਖਾ ਸਕਦੇ ਆ, ਮੂੰਗ ਦਾਲ ਦਾ ਚਿੱਲਾ ਬਣਾ ਕੇ ਖਾ ਸਕਦੇ ਆ, ਬਾਕੀ ਰਾਵੀ ਦਾ ਜੋ ਹੁੰਦਾ ਨਾ ਡੋਸਾ ਜਿਹਾ, ਉਹ ਬਣਾ ਕੇ ਖਾ ਸਕਦੇ ਆ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਖਾ ਸਕਦੇ ਹੋ, ਠੀਕ ਆ। ਅਤੇ ਇਹਨਾਂ ਦੀ ਤੁਸੀਂ ਰੋਟੀ ਵੀ ਖਾ ਸਕਦੇ ਹੋ। ਕਣਕ ਦੀ ਥਾਂ 'ਤੇ ਤੁਸੀਂ ਇਹਨਾਂ ਦੀ ਰੋਟੀ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਜੇ ਤੁਸੀਂ ਮਤਲਬ ਰੋਟੀ ਖਾਣ ਨੂੰ ਤੁਹਾਡਾ ਦਿਲ ਕਰਦਾ, ਇੱਕ ਕਿਨੋਆ ਆਉਂਦਾ, ਉਹਦੀ ਰੋਟੀ ਬਣਾ ਕੇ ਖਾ ਸਕਦੇ ਹੋ, ਬਹੁਤ ਵਧੀਆ ਬਣਦੀ ਆ। ਜਾਂ ਫਿਰ ਤੁਸੀਂ ਇੱਕ ਮਿੱਸੀ ਰੋਟੀ ਬਣਾ ਸਕਦੇ ਹੋ, ਜਿਹਦੇ ਵਿੱਚ ਕਣਕ ਹੋ ਗਈ, ਮੱਕੀ ਹੋ ਗਈ, ਹੈ ਨਾ, ਇਹਦਾ ਵੇਸਣ ਹੋ ਗਿਆ, ਇਹਦਾ ਆਟਾ ਮਿਕਸ ਜਿਹਾ ਕਰਕੇ ਇੱਕ ਮਿੱਸੀ ਰੋਟੀ ਬਣ ਜਾਂਦੀ ਆ। ਉਹਦੇ ਵਿੱਚ ਵੈਜੀਟੇਬਲ ਵਗੈਰਾ ਪਾ ਕੇ, ਪਾਲਕ ਵਗੈਰਾ ਪਾ ਕੇ ਤੁਸੀਂ ਉਹ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ। ਬਾਕੀ ਪਾਣੀ ਤੁਸੀਂ ਬਹੁਤ ਘੱਟ ਪੀਂਦੇ ਹੋ। ਤਕਰੀਬਨ ਪਾਣੀ ਤੁਹਾਨੂੰ ਇੱਕ ਦਿਨ ਦੇ ਵਿੱਚ 4 ਤੋਂ 5 ਲੀਟਰ ਪਾਣੀ ਤੁਹਾਨੂੰ ਤਕਰੀਬਨ ਪੀਣਾ ਚਾਹੀਦਾ ਵਾ, ਜੇ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਕਿਉਂਕਿ ਜਿਹੜਾ ਪਾਣੀ ਆ ਉਹ ਸਾਡਾ weight ਕਦੇ ਵੀ ਵਧਾਉਂਦਾ ਨਹੀਂ ਹੈਗਾ, ਸਗੋਂ weight ਘਟਾਉਂਦਾ ਹੀ ਆ। ਕਿਉਂਕਿ ਜਿਹੜਾ ਪਾਣੀ ਆ ਨਾ, ਉਹਦੇ ਵਿੱਚ ਕੈਲਰੀਜ਼ ਨਹੀਂ ਹੈਗੀ, ਜ਼ੀਰੋ ਕੈਲਰੀਜ਼ ਆ। ਤੁਹਾਡਾ ਭਾਰ ਤਾਂ ਵਧੂਗਾ ਜੇ ਤੁਸੀਂ ਕੈਲਰੀਜ਼ ਲੋੜ ਤੋਂ ਜ਼ਿਆਦਾ ਖਾਓਗੇ। ਸੋ ਇਸ ਕਰਕੇ ਕੈਲਰੀਜ਼ ਜ਼ਿਆਦਾ ਨਹੀਂ ਖਾਣੀਆਂ ਹੈਗੀਆਂ, ਜਿੰਨੀ ਕੁ ਤੁਹਾਨੂੰ ਚਾਹੀਦੀ ਆ ਸਗੋਂ ਉਹ ਤੋਂ ਥੋੜ੍ਹਾ ਜਿਹਾ ਘੱਟ ਖਾਓ। ਜੇ ਤੁਹਾਨੂੰ 2000 ਕੈਲਰੀ ਚਾਹੀਦੀ ਆ ਜਾਂ 2500 ਕੈਲਰੀ ਚਾਹੀਦੀ ਆ, ਤਾਂ ਤੁਸੀਂ 2300 ਕੈਲਰੀਜ਼ ਆ ਜਿਹੜੀ ਤੁਸੀਂ ਖਾਓ ਅਤੇ ਬਰਨ ਜਿਹੜੀ ਤੁਸੀਂ ਉਹਨੂੰ ਜ਼ਿਆਦਾ ਕਰੋ, ਫਿਰ ਫੈਟ ਤੁਹਾਡੀ ਜਿਹੜੀ ਉਹ ਘਟੇਗੀ ਜੀ, ਠੀਕ ਹੈ ਜੀ। ਤੁਹਾਡਾ weight ਵੀ ਘਟੇਗਾ, ਤੁਹਾਡੀ ਫੈਟ ਆ ਜਿਹੜੀ ਉਹ ਵੀ ਘਟੇਗੀ ਜੀ। ਸਤਨਾਮ ਮੈਡਮ ਦਾ ਮੈਸੇਜ ਆਇਆ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ, ਹੋਰ ਠੀਕ ਹੋ ਜੀ? ਘਰ ਪਰਿਵਾਰ ਵਧੀਆ ਜੀ? ਸੋ ਆਪਾਂ 2-3 ਮਿੰਟ ਆਪਾਂ ਲਾਈਵ ਆਵਾਂਗੇ ਹੋਰ, ਉਸ ਤੋਂ ਬਾਅਦ ਆਪਾਂ ਲਾਈਵ ਆ ਜਿਹੜਾ ਆਪਾਂ ਬੰਦ ਕਰ ਦਾਂਗੇ ਜੀ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਅਤੇ ਬਾਕੀ ਮੈਂ ਨਾ ਇੱਕ ਹੁਣ ਵੀਡੀਓ ਬਣਾਈ ਆ, ਮੈਂ ਤੁਹਾਨੂੰ ਦੱਸਿਆ ਸੀਗਾ, ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਵੀ ਤੁਹਾਡਾ ਭਾਰ ਵਧਣ ਦੇ 5 ਕਾਰਨ ਕਿਹੜੇ ਆ ਜਿਹੜੇ ਮੁੱਖ ਕੰਮ ਆ ਤੁਹਾਡੇ ਭਾਰ ਵਧਣ ਦੇ। ਸੋ ਉਹ ਮੈਂ ਤੁਹਾਨੂੰ ਦੱਸਾਂਗਾ, ਤਾਂ ਤੁਹਾਡਾ ਭਾਰ ਜਿਹੜਾ ਦਿਨਾਂ ਦੇ ਵਿੱਚ ਵੱਧਦਾ ਜਾ ਰਿਹਾ ਵਾ। ਜਿਹੜੇ ਕਹਿੰਦੇ ਆ ਨਾ ਮੇਰੇ ਭੈਣ ਭਰਾ, ਵੀਰ ਜੀ ਮੈਨੂੰ ਪਾਣੀ ਹੀ ਲੱਗ ਜਾਂਦਾ ਵਾ, ਪਾਣੀ ਨਾਲ ਹੀ ਮੇਰਾ weight ਵਧਣਾ ਸ਼ੁਰੂ ਹੋ ਜਾਂਦਾ, ਸੋ ਇੱਦਾਂ ਦਾ ਕੁਛ ਨਹੀਂ ਹੈਗਾ। ਅਤੇ ਉਹ 5 ਰੀਜ਼ਨ ਨੇ ਜਿਹੜੇ ਮੈਂ ਤੁਹਾਨੂੰ ਦੱਸਾਂਗਾ, ਕਿਉਂਕਿ ਪਾਣੀ ਕਦੇ ਵੀ weight ਨਹੀਂ ਵਧਾਉਂਦਾ ਹੈਗਾ, ਸੋ ਪਾਣੀ weight ਘਟਾਉਂਦਾ ਹੀ ਹੁੰਦਾ ਵਾ। ਅਤੇ ਜਿਹੜੀ ਮੈਂ ਵੀਡੀਓ ਬਣਾਈ ਆ ਹੁਣ, ਜਿਹਦੇ ਵਿੱਚ ਮੈਂ ਤੁਹਾਨੂੰ 5 ਕਾਰਨ ਦੱਸਿਆ weight ਤੁਹਾਡਾ ਕਿਉਂ ਨਹੀਂ ਘਟਦਾ ਹੈਗਾ, ਸੋ ਪਲੀਜ਼ ਉਹ 2 ਕੁ ਦਿਨ ਤੱਕ ਵੀਡੀਓ ਆ ਜਾਏਗੀ, ਪਲੀਜ਼ ਉਹਨੂੰ ਜ਼ਰੂਰ ਦੇਖਿਓ ਅਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਵਿੱਚ ਤੁਸੀਂ ਉਹਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਆਪਾਂ ਛੇਤੀ ਤੋਂ ਛੇਤੀ ਆਪਾਂ ਜਿਹੜਾ। ਸੋ ਬਾਕੀ ਅਗਰ ਤੁਹਾਡੇ ਵਿੱਚ ਕੋਈ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਆਪਣਾ ਪਰਸਨਲ ਡਾਇਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਹਾਂਜੀ ਸਰ, ਠੀਕ ਹੈ, ਠਾਕ ਹੈ ਜੀ। ਸੋ ਚਲੋ ਠੀਕ ਹੈ ਜੀ, ਆਪਾਂ ਲਾਈਵ ਆਪਾਂ ਇੱਥੇ ਬੰਦ ਕਰਦੇ ਹਾਂ ਕਿਉਂਕਿ 10 ਮਿੰਟ ਹੋ ਗਏ ਆ। ਜੇ ਤੁਹਾਡਾ ਕੋਈ ਵੀ ਸਵਾਲ ਹੋਇਆ ਹੈ ਨਾ, ਭਾਰ ਨੂੰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਤਾਂ ਤੁਸੀਂ ਇਸ ਵੀਡੀਓ ਦੇ ਥੱਲੇ, ਹਾਂ, ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਲਿਓ। ਜਾਂ ਫਿਰ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਤਾਂ ਤੁਸੀਂ ਨਾ ਮੈਨੂੰ ਸਲਾਹ ਦਿਆ ਕਰੋ ਵੀ ਜਿਹੜੀ ਮੈਂ ਵੀਡੀਓ ਆ ਜਿਹੜੀ ਮੈਂ ਨਾ ਵੀ ਕਿਹੜੇ ਟੋਪਿਕ ਦੇ ਉੱਤੇ ਲੈ ਕੇ ਆਵਾਂ, ਹੈ ਨਾ, ਤਾਂ ਜੋ ਮੈਨੂੰ ਵੀ ਕੋਈ ਵਧੀਆ ਮਿਲੇ ਵੀ ਇਹ ਟੋਪਿਕ ਦੇ ਉੱਤੇ ਵੀਡੀਓ ਬਣਾਵਾਂ, ਕਿਉਂਕਿ ਮੈਂ ਜਿਹੜੀ ਟੋਪਿਕ ਦੇ ਉੱਤੇ ਵੀਡੀਓ ਬਣਾਉਂਦਾ ਵਾਂ ਡੇਲੀ, ਹੈ ਨਾ, ਅਤੇ ਤਾਂ ਜੋ ਮਤਲਬ ਤੁਹਾਡਾ ਸਵਾਲ ਹੋਰ ਹੋਵੇ, ਮੈਂ ਹੋਰ ਵੀਡੀਓ ਟੋਪਿਕ 'ਤੇ ਬਣਾਈ ਜਾ ਰਿਹਾ ਵਾਂ। ਸੋ ਤੁਸੀਂ ਵੀ ਮੈਨੂੰ ਦੱਸ ਸਕਦੇ ਹੋ, ਸਲਾਹ ਦੇ ਸਕਦੇ ਹੋ ਵੀ ਮੈਂ ਇਸ ਟੋਪਿਕ ਦੇ ਉੱਤੇ ਵੀਡੀਓ ਬਣਾਵਾਂ ਤਾਂ ਜੋ ਆਪਾਂ ਨੂੰ ਜਿਹੜਾ ਬੈਨੀਫਿਟ ਆ ਉਹ ਮਿਲ ਸਕੇ। ਤਾਂ ਤੁਸੀਂ ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਤੁਸੀਂ ਲਿਖ ਸਕਦੇ ਹੋ ਅਤੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਵੀ ਉਹਦੇ 'ਤੇ ਮੈਂ ਜਿਹੜਾ ਵਾ ਇੱਕ ਡਾਇਟ ਪਲਾਨ, ਹੈ ਨਾ, ਜਾਂ ਫਿਰ ਕੁਛ ਰੈਸਪੀ ਵਗੈਰਾ ਹੋਈ ਤਾਂ ਮੈਂ ਬਣਾ ਕੇ ਲੈ ਕੇ ਆਊਂਗਾ ਜੀ। ਸੋ 10:30 ਹੋ ਗਏ ਜੀ, ਆਪਾਂ ਲਾਈਵ ਆਪਣਾ ਇੱਥੇ ਬੰਦ ਕਰਦੇ ਹਾਂ। ਅਗਰ ਤੁਹਾਡਾ ਕੋਈ ਵੀ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਥੱਲੇ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਅਗਰ ਤੁਸੀਂ ਫੋਨ ਦੇ ਉੱਤੇ ਮੇਰੇ ਕੋਲ ਕੋਈ ਸਲਾਹ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਜਿਹੜੇ ਪੰਜ ਕਾਰਨ ਤੁਹਾਡਾ ਭਾਰ ਜਿਹੜਾ ਵੱਧਦਾ ਕਿਉਂ ਆ, ਉਹ ਆ ਰਹੀ ਆ ਥੋੜ੍ਹੀ ਦੇਰ ਦੇ ਵਿੱਚ, ਥੋੜ੍ਹੇ ਦਿਨ ਤੱਕ ਉਹ ਵੀਡੀਓ ਮੈਂ ਅਪਲੋਡ ਕਰ ਦਾਂਗਾ, ਤਾਂ ਪਲੀਜ਼ ਉਹ ਵੀਡੀਓ ਨੂੰ ਜ਼ਰੂਰ ਦੇਖਿਓ ਜੀ, ਠੀਕ ਹੈ ਜੀ।